ਪੁੱਤਰਾਂ ਵਾਂਗੂ ਧੀਆਂ ਨੂੰ ਵੀ ਸਨਮਾਨ ਦਿਓ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਬੀਲੇ ਵਾਲਾ ਵਿਖੇ ਆਂਗਣਵਾੜੀ ਦੀਆਂ ਮੈਡਮਾਂ ਵੱਲੋਂ ਹਰਕੀਰਤ ਕੌਰ ਦੀ ਹੈਪੀ ਲੋਹੜੀ ਮਨਾਈ ਗਈ ਅਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਮਾਤਾ ਨੂੰ ਵਧਾਈ ਦਿੱਤੀ ਅਤੇ ਮਾਤਾ ਨੇ ਅੱਗੋਂ welcome ਕਰਕੇ ਆਂਗਣਵਾੜੀ ਮੈਡਮਾਂ ਦਾ ਸਵਾਗਤ ਕੀਤਾ ਅਤੇ ਮੈਡਮ ਆਂਗਣਵਾੜੀ ਦੀਆਂ ਮੈਡਮਾਂ ਵੱਲੋਂ ਉਹਨਾਂ ਦੇ ਗੇਟ ਵਿੱਚ ਛੀਂ ਬੰਨ੍ਹ ਕੇ ਪੁੱਤਾਂ ਵਾਂਗੂ ਚਾਅ ਲਾਡ ਕੀਤੇ ਗਏ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੈਡਮ ਗੁਰਮੀਤ ਕੌਰ ਨੇ ਆਖਿਆ ਕਿ ਧੀ ਬੇਟੀ ਬਚਾਓ ਬੇਟੀ ਪੜ੍ਹਾਓ ਤੇ ਪਾਸੇ ਸਾਨੂੰ ਖਿਆਲ ਕਰਨਾ ਚਾਹੀਦਾ ਅਤੇ ਧੀਆਂ ਵੀ ਪੁੱਤਰਾਂ ਨਾਲੋਂ ਘੱਟ ਨਹੀਂ ਗੀਆਂ, ਧੀਆਂ ਦੇਸ਼ ਦਾ ਨਾਮ ਰੋਸ਼ਨ ਕਰਦੀਆਂ। ਇਸ ਮੌਕੇ ਤੇ ਮੈਡਮ ਪਰਮਜੀਤ ਕੌਰ ਤੇ ਮਨਪ੍ਰੀਤ ਕੌਰ ਅਤੇ ਹੋਰ ਵੀ ਆਂਗਣਵਾੜੀ ਮੈਡਮਾਂ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਕੇ ਐਸ ਕੇ ਨਿਊਜ਼ ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਸਾਦਿਕ ਤੋਂ ਇਹ ਰਿਪੋਰਟ।
ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ ਵੇ ਕਰਮਾਂ ਵਾਲੇ, ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ। ਵਾਲੇ ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ, ਕਰਮਾਂ ਵਾਲੇ ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ। ਸਭਨਾਂ ਦੇ ਵੇੜੇ ਬਖਸ਼ੀ, ਸਭਨਾਂ ਦੇ ਵੇੜੇ ਬਖਸ਼ੀ, ਸਭਨਾਂ ਦੇ ਵੇੜੇ ਬਖਸ਼ੀ ਧੀ ਪੁੱਤ ਦੀ ਜੋੜੀ ਵੇ ਕਰਮਾਂ ਵਾਲੇ, ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ, ਕਰਮਾਂ ਵਾਲੇ ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ। ਵਾਲੇ ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ, ਕਰਮਾਂ ਨੇ ਬਾਬਾ ਤੀਆਂ ਦੀ ਲੋਹੜੀ, ਕਰਮਾਂ ਵਾਲੇ ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ, ਕਰਮਾਂ ਵਾਲੇ ਵੰਡਦੇ ਨੇ ਬਾਬਾ ਤੀਆਂ ਦੀ ਲੋਹੜੀ, ਕਰਮਾਂ ਵਾਲੇ। ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ, ਜਿਹਨੇ ਰੱਖਿਆ ਤੇਰਾ ਨਾਮ। ਵਧਾਈਆਂ ਤੀਆਂ ਤੈਨੂੰ, ਵਧਾਈਆਂ ਜੀ। ਵਧਾਈਆਂ।
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਭੈਣ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਕੌਰ ਹੈ, ਮੈਂ ਆਂਗਣਵਾੜੀ ਵਰਕਰ ਹਾਂ ਪਿੰਡ ਜੰਡਵਾਲਾ।
ਹਾਂ ਗੁਰਮੀਤ ਕੌਰ ਜੀ, ਜੋ ਤੁਸੀਂ ਅੱਜ ਬੀਲੇ ਵਾਲੇ ਵਿਖੇ ਲੋਹੜੀ ਮਨਾ ਰਹੇ ਆ, ਇਹ ਕਿਸ ਸੰਬੰਧ 'ਚ ਮਨਾ ਰਹੇ ਆ ਤੇ ਕਿਹਨਾਂ ਦੀ ਮਨਾ ਰਹੇ?
ਇਹ ਅਸੀਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਅਸੀਂ ਫਰੀਦਕੋਟ ਜ਼ਿਲ੍ਹੇ ਦੇ ਸਾਡੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਮੈਡਮ ਰਤਨਦੀਪ ਕੌਰ ਸੰਧੂ ਜੀ ਦੀ ਅਗਵਾਈ ਦੇ ਵਿੱਚ, ਜੋ ਸਾਨੂੰ ਉਹ ਬਾਰ-ਬਾਰ ਦੱਸਦੇ ਰਹੇ ਹੈ, ਦੱਸਦੇ ਰਹਿੰਦੇ ਹੈ ਕਿ ਧੀਆਂ ਨੂੰ ਪੁੱਤਾਂ ਦੇ ਬਰਾਬਰ ਦਰਜਾ ਦਿੱਤਾ ਜਾਵੇ, ਤੇ ਉਸੇ ਤਰ੍ਹਾਂ ਹੀ ਜਿਵੇਂ ਸਾਡੇ C D P O sir Satwant Singh Sandhu ji, ਅ, ਉਹਨਾਂ ਦੇ ਦੇਖ ਰੇਖ ਹੇਠ ਅਸੀਂ ਸਰਕਲ ਸਾਦਿਕ ਵਨ ਦੇ ਮੈਡਮ ਸਾਡੇ ਸੁਪਰਵਾਈਜ਼ਰ ਮੈਡਮ ਨਿਰਮਲ ਮੈਡਮ ਜੀ, ਇਹਨਾਂ ਦੇ ਅ, ਮ- ਅਗਵਾਈ ਦੇ ਹੇਠ ਅਸੀਂ ਸਾਰੇ ਆਂਗਣਵਾੜੀ ਵਰਕਰ ਅੱਜ ਇਕੱਠੇ ਹੋਏ ਹਾਂ ਤੇ ਲੋਹੜੀ ਮਨਾ ਰਹੇ ਹਾਂ, ਧੀਆਂ ਦੀ ਲੋਹੜੀ ਮਨਾ ਰਹੇ ਹਾਂ।
ਕੀ ਇਹ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕਰਿਆ ਜਾ ਰਿਹਾ ਕਿ?
ਹਾਂਜੀ, ਸਰਕਾਰ ਵੱਲੋਂ ਵੀ ਟਾਈਮ ਟੂ ਟਾਈਮ ਜਿਹੜੇ ਹੈਗੇ ਉਪਰਾਲੇ ਕੀਤੇ ਜਾ ਰਹੇ ਆ ਤੇ ਕਿਹਾ ਜਾ ਰਿਹਾ ਕਿ ਧੀਆਂ ਨੂੰ ਵੀ ਮ- ਪੁੱਤਾਂ ਦੇ ਬਰਾਬਰ ਦਰਜਾ ਦਿੱਤਾ ਜਾਵੇ। ਇਸੇ ਤਰ੍ਹਾਂ ਹੀ ਆਪਾਂ ਨੂੰ ਜਿਵੇਂ P M M V Y ਦੇ ਤਹਿਤ ਜੇ ਸੈਕਿੰਡ ਬੇਬੀ ਗਰਲ ਹੁੰਦੀ ਹੈ ਤਾਂ ਛੇ ਹਜ਼ਾਰ ਰੁਪਇਆ ਜਿਹੜਾ ਸਾਡੇ ਦਫ਼ਤਰ ਵੱਲੋਂ ਦਿੱਤਾ ਜਾਂਦਾ।